ਬੀਜੇਪੀ ਦੇ ਪ੍ਰਧਾਨਮੰਤਰੀ ਅਹੁਦੇ ਦੇ ਉਮੀਦਵਾਰ Narendra Modi ਨੇ ਆਖਿਰਕਾਰ ਆਪਣੀ ਵਿਆਹੁਤਾ ਜ਼ਿੰਦਗੀ ਤੇ ਚੁੱਪੀ ਤੋੜ ਦਿੱਤੀ ਹੈ। ਮੋਦੀ ਨੇ ਵਡੋਦਰਾ ਤੋਂ ਚੋਣ ਕਮਿਸ਼ਨ ਨੂੰ ਦਿੱਤੇ ਹਲਫਨਾਮੇ ਵਿੱਚ ਪਤਨੀ ਦੇ ਕਾਲਮ ਵਿੱਚ Yashodaben ਦਾ ਨਾਂ ਲਿਖਿਆ ਹੈ। ਇਸ ਤੋਂ ਪਹਿਲਾਂ ਕਾਂਗਰਸ ਕਈ ਵਾਰ ਮੋਦੀ ਦੀ ਪਤਨੀ ਨੂੰ ਲੈ ਕੇ ਸਵਾਲ ਖੜੇ ਕਰ ਚੁੱਕੀ ਹੈ, ਪਰ ਮੋਦੀ ਨੇ ਕਦੇ ਇਸ ਦਾ ਜਵਾਬ ਨਹੀਂ ਦਿੱਤਾ। ਜਦਕਿ ਫਰਵਰੀ ਮਹੀਨੇ ਵਿੱਚ ਦਾ ਇੰਡੀਅਨ ਐਕਸਪ੍ਰੈਸ ਅਖਬਾਰ ਨੂੰ ਦਿੱਤੇ ਇੱਕ ਇੰਟਰਵਿਊ ਵਿੱਚ Yashodaben ਨੇ ਸਾਫ਼ ਕੀਤਾ ਸੀ ਕਿ ਉਹਨਾਂ ਦਾ 1968 ਦੇ ਵਿੱਚ ਉਹਨਾਂ ਦਾ ਮੋਦੀ ਦੇ ਨਾਲ ਵਿਆਹ ਹੋਇਆ ਸੀ ਤੇ ਉਹ 3 ਸਾਲ ਤੱਕ ਇਕੱਠੇ ਵੀ ਰਹੇ ਸਨ, ਪਰ ਮੋਦੀ ਇਸ ਗੱਲ ਤੇ ਹਮੇਸ਼ਾ ਚੁੱਪ ਹੀ ਸਨ। ਪਰ ਅੱਜ ਉਹਨਾਂ ਨੇ ਇਸ ਗੱਲ ਨੂੰ ਸਵੀਕਾਰ ਕਰ ਲਿਆ। ਉਹਨਾਂ ਨੇ ਪਹਿਲੀ ਵਾਰ ਹਲਫਨਾਮੇ ਵਿੱਚ Yashodaben ਦਾ ਨਾਂ ਲਿਖਿਆ ਹੈ। ਇਸ ਤੋਂ ਪਹਿਲਾਂ ਜਦੋਂ ਵੀ ਉਹਨਾਂ ਨੇ ਵਿਧਾਨ ਸਭਾ ਚੋਣਾਂ ਲੜਨ ਦੇ ਲਈ ਹਲਫਨਾਮਾ ਦਾਇਰ ਕੀਤਾ, ਉਸ ਦੇ ਵਿੱਚ ਉਹ ਪਤਨੀ ਦੇ ਨਾਂ ਦੇ ਕਾਲਮ ਨੂੰ ਖਾਲੀ ਛੱਡ ਦਿੰਦੇ ਸਨ। ਹਾਲ ਹੀ ਦੇ ਵਿੱਚ ਸੁਪਰੀਮ ਕੋਰਟ ਦੇ ਨਿਰਦੇਸ਼ ਦਿੱਤਾ ਸੀ ਕਿ ਕੋਈ ਵੀ ਉਮੀਦਵਾਰ ਚੋਣ ਆਯੋਗ ਨੂੰ ਦਿੱਤੇ ਹਲਫਨਾਮੇ ਵਿੱਚ ਪਤਨੀ ਦੀ ਸੰਪਤੀ ਦੇ ਕਾਲਮ ਨੂੰ ਖਾਲੀ ਨਹੀਂ ਛੱਡ ਸਕਦਾ। ਅਜਿਹਾ ਕਰਨ ਤੇ ਉਸ ਦੀ ਉਮੀਦਵਾਰੀ ਖਾਰਿਜ ਕੀਤੀ ਜਾ ਸਕਦੀ ਹੈ। ਇਹੀ ਵਜ੍ਹਾ ਹੈ ਕਿ Narendra Modi ਨੂੰ ਇਸ ਵਾਰ Yashodaben ਦਾ ਨਾਂ ਲਿਖਣਾ ਪਿਆ। ਹਾਲਾਂਕਿ ਮੋਦੀ ਨੇ ਹਲਫਨਾਮੇ ਵਿੱਚ ਆਪਣੀ ਪਤਨੀ Yashodaben ਦੀ ਸੰਪਤੀ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੋਣ ਦੀ ਗੱਲ ਲਿਖੀ ਹੈ। ਸੋ Narendra Modi ਨੇ ਆਖਿਰਕਾਰ ਆਪਣੇ ਵਿਆਹੁਤਾ ਜ਼ਿੰਦਗੀ ਤੇ ਚੁੱਪੀ ਤੋੜ ਦਿੱਤੀ ਹੈ।